ਬਾਈ ਦੀਪ ਸਿੱਧੂ ਨਾ ਸੱਚ ਹੀ ਕਹਿ ਗਿਆ ਸੀਗਾ, ਇੰਡੀਆ ਨਾ ਬੜਾ ਹੀ ਉਹ ਦੇਸ਼ ਹੈਗਾ, ਤੇ ਇਹ ਸੱਚ ਸਾਬਤ ਵੀ ਕਰਤਾ। 1921 ਮਾਡਲ ਦਾ ਇੱਕ ਐਡਾ ਐਂਟੀਕ ਪੀਸ, ਐਡਾ ਵਧੀਆ tractor ਜਿਹੜਾ ਕਿ ਕਬਾੜ ਵਿੱਚ ਸਿੱਟ ਰੱਖਿਆ ਸੀ ਲੁਧਿਆਣੇ ਦੇ ਲੋਕਾਂ ਨੇ, Punjab ਦੀ ਸਰਕਾਰ ਨੇ ਉਹਨੂੰ ਪੜਤਾਲਿਆ ਤੱਕ ਨਹੀਂ ਯਾਰ। ਉਹ ਐਡੀ ਤਗੜੀ ਚੀਜ਼ ਹੈਗੀ ਆ। ਐਂਟੀਕ ਚੀਜ਼ਾਂ ਦੀ ਕੋਈ ਕਦਰ ਨਹੀਂ ਹੈਗੀ ਆਪਣੇ Punjab ਇੰਡੀਆ ਦੇ ਵਿੱਚ। ਉਸੇ ਕਬਾੜ tractor ਦੀ ਕੈਲੀਫੋਰਨੀਆ ਦੀ ਕੰਪਨੀ ਨੇ 1.25 ਕਰੋੜ ਰੁਪਏ ਦੀ ਕੀਮਤ ਲਾਈ ਹੈ, ਜਿਹੜਾ ਹੁਣ ਉਹ tractor ਨੂੰ ਲੈ ਕੇ ਜਾ ਚੁੱਕੇ। ਕੈਲੀਫੋਰਨੀਆ ਦੀ ਉਸ ਕੰਪਨੀ ਦੇ ਅੰਦਰ ਇਸ tractor ਨੂੰ ਸਜਾ ਕੇ, ਨਵਾਂ ਰੰਗ ਕਰਕੇ, ਐਨ ਨਵਾਂ ਬਣਾ ਕੇ ਉੱਥੇ ਸਜਾ ਕੇ ਰੱਖਣਗੇ, ਠੀਕ ਆ। Punjab ਦੇ ਕਿਸੇ ਚੰਗੇ ਮਿਊਜ਼ੀਅਮ ਦੇ ਅੰਦਰ ਇਹਦੀ ਪ੍ਰਦਰਸ਼ਨੀ ਲਾਈ ਹੁੰਦੀ ਤਾਂ ਕਿੰਨੇ ਬੰਦਿਆਂ ਨੂੰ ਵੇਖਣੇ ਆਉਂਦੇ, ਕਿੰਨਾ ਟੂਰਿਜ਼ਮ ਵੱਧਦਾ। 105 ਸਾਲ ਪੁਰਾਣਾ tractor ਯਾਰ, ਕੋਈ ਛੋਟੀ ਮੋਟੀ ਗੱਲ ਥੋੜੀ ਆ। 1.25 ਕਰੋੜ ਰੁਪਈਆ ਕੀਮਤ ਲੱਗੀ ਆ ਇਸ ਚੀਜ਼ ਦੀ। ਇਹਨਾਂ ਨੇ ਚੱਕ ਕੇ ਉਹ ਭੇਜਤਾ ਕੈਲੀਫੋਰਨੀਆ।
ਰੌਲਾ ਪਿਆ ਹੋਇਆ ਸੀ ਜੀ। ਅੱਜ ਲਾਸਟ ਵਾਰੀ ਦੇਖ ਲਓ ਜੀ, ਇਹ 1 ਕਰੋੜ 25 ਲੱਖ ਦਾ ਵਿਕ ਗਿਆ ਜੀ। ਇਹ ਚੱਲਿਆ USA। Last time ਦਰਸ਼ਨ ਕਰ ਲਓ ਸਾਰੇ ਜੀ।
ਨਾ ਤਾਂ Punjab ਦੇ ਅੰਦਰ ਇਹਨਾਂ ਨੇ ਕੋਈ ਚੀਜ਼ ਪੁਰਾਣੀ ਰਹਿਣ ਦੇਣੀ ਆ ਤੇ ਨਾ ਹੀ Punjab ਦੀ ਦਿੱਖ ਇਹਨਾਂ ਨੇ Punjab ਵਰਗੀ ਰੱਖਣੀ ਆ। ਇਹਨਾਂ ਨੇ Punjab ਨੂੰ ਪਤਾ ਨਹੀਂ ਯਾਰ ਕੀ ਕਬਰਿਸਤਾਨ ਹੀ ਬਣਾ ਦੇਣਾ ਆਉਣ ਵਾਲੇ ਸਮੇਂ ਦੇ ਅੰਦਰ। ਤੁਸੀਂ ਤਸਵੀਰ ਵੇਖੀ ਜਾਂਦੇ ਹੋ, 1892 ਦੇ ਵਿੱਚ ਪਹਿਲਾ ਆਇਲ ਇੰਜਨ tractor ਬਣਿਆ ਸੀਗਾ, ਜਿਹੜਾ ਕਿ ਜੌਨ ਫਰੋਲਿਚ USA ਦਾ ਬੰਦਾ ਸੀਗਾ, ਉਹਨੇ ਇਹ ਤਿਆਰ ਕੀਤਾ ਸੀਗਾ। 1892 ਤੋਂ ਬਾਅਦ 1921 ਤੋਂ ਲੈ ਕੇ 1960 ਵਿੱਚ ਆਹ ਲਾਂਸ ਨਾਮ ਦੀ ਕੰਪਨੀ ਹੈਗੀ ਆ, ਲਾਂਸ ਬੁਲਡੋਗ, ਇਹ ਪੂਰੀ ਚਰਚਾ ਦੇ ਵਿੱਚ ਰਹੀ ਸੀ। ਇਹਨਾਂ ਦੇ tractor ਬਹੁਤ ਹੀ ਜ਼ਿਆਦਾ ਸੇਲ ਹੋਏ ਸੀਗੇ ਤੇ ਐਸੇ ਕੰਪਨੀ ਦਾ ਇਹ tractor ਸੀਗਾ ਜਿਹਦਾ ਨਾਮ ਹੈ ਲਾਂਸ ਬੁਲਡੌਗ, ਤੇ ਇਹ ਇੰਡੀਆ ਦੇ ਵਿੱਚ ਇੱਕੋ ਇੱਕ tractor ਸੀਗਾ ਜਿਹੜਾ ਹੁਣ ਕੈਲੀਫੋਰਨੀਆ ਸ਼ਿਫਟ ਕਰ ਦਿੱਤਾ ਗਿਆ ਹੈ। ਕੈਲੀਫੋਰਨੀਆ ਦੀ ਕੰਪਨੀ ਨੇ 1.25 ਕਰੋੜ ਰੁਪਇਆ ਇਹਦੇ ਉੱਤੇ ਲਾਤਾ, ਪਰ ਇੰਡੀਆ ਵਾਲਿਆਂ ਨੂੰ ਜਾਂ Punjab ਦੀ ਸਰਕਾਰ ਨੂੰ ਕਿਸੇ ਨੂੰ ਵੀ ਇਹਦੀ ਖਾਸੀਅਤ ਦਾ ਨਹੀਂ ਪਤਾ ਲੱਗਿਆ। ਕਿਉਂ ਨਹੀਂ ਪਤਾ ਲੱਗਿਆ? ਕਿਉਂਕਿ ਇੱਥੇ ਸਾਰੇ ਮੂਰਖ ਬੈਠੇ ਨੇ Punjab ਦੇ ਅੰਦਰ। ਹੁਣ ਸਾਡੇ ਵਰਗੇ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਆ, ਉਹ ਵੀ ਹੁਣ ਮੂਰਖ ਹੀ ਆ ਬਈ। ਸਾਨੂੰ ਕਿਸੇ ਚੀਜ਼ ਦੀ ਕੋਈ ਨੌਲੇਜ ਨਹੀਂ ਹੈਗੀ, ਠੀਕ ਆ। ਨਾ ਤਾਂ ਸਾਨੂੰ ਕਿਸੇ ਚੀਜ਼ ਦੀ ਨੌਲੇਜ ਦਿੱਤੀ ਗਈ ਹੈ, ਨਾ ਸਾਨੂੰ ਇਤਿਹਾਸ ਨਾਲ ਜੋੜਿਆ ਗਿਆ। ਸਾਨੂੰ ਸਿਰਫ ਮੂਰਖ ਬਣਾ ਦਿੱਤਾ ਗਿਆ ਤਾਂ ਕਿ ਅਸੀਂ ਰੈਟ ਰੇਸ ਦੇ ਵਿੱਚ ਫਸੇ ਰਹੀਏ ਤੇ ਜੋਬ ਲੱਭਦੇ ਰਹੀਏ। ਜੋਬ ਲੱਭਣ ਦੇ ਚੱਕਰ ਵਿੱਚ ਸਾਡਾ ਫਾਈਨੈਂਸ਼ੀਅਲ ਕਰੀਅਰ ਖਰਾਬ ਹੋ ਜਾਏ, ਸਾਡੀ ਮੈਂਟਲੀ ਹੈਲਥ ਖਰਾਬ ਹੋ ਸਕੇ। ਜੇਕਰ ਸਾਡੇ ਵਰਗੇ ਬੰਦੇ ਜੋਬ ਤੇ ਲੱਗ ਜਾਣਗੇ, ਚੰਗੀ ਇਨਕਮ ਗੇਨ ਕਰਨ ਲੱਗ ਜਾਣਗੇ, ਤਾਂ ਉਹ ਇਸ ਪਾਸੇ ਧਿਆਨ ਦੇਣ ਲੱਗ ਜਾਣਗੇ, Punjab ਵੱਲ ਧਿਆਨ ਦੇਣ ਲੱਗ ਜਾਣਗੇ। ਤੇ ਇਹ ਸਰਕਾਰਾਂ ਨਹੀਂ ਚਾਹੁੰਦੀਆਂ। Punjab ਦੇ ਅੰਦਰ ਜੋ ਵੀ ਪੁਰਾਣੀ ਚੀਜ਼ ਹੈ, ਜੋ ਵੀ ਐਂਟੀਕ ਚੀਜ਼ ਹੈ ਨਾ, ਉਹ ਇੱਥੋਂ ਬਸ ਖਤਮ ਕਰ ਦਿੱਤੀ ਜਾਊਗੀ। ਇਹ ਚੀਜ਼ ਨੂੰ ਹੁਣ ਸਮਝ ਲਓ ਬਈ।